ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਪਿੰਡੀ ਬਲੋਚਾਂ, ਜ਼ਿਲ੍ਹਾ ਫਰੀਦਕੋਟ ਪੈਂਦਾ ਇਸ ਪਿੰਡ ਨੂੰ। ਤੇ ਇਹ ਪਿੰਡ ਇਹ ਇੱਕ ਪਾਸੇ ਕਾਨੇ ਵਾਲੀ ਰਹਿ ਗਈ ਤੇ ਦੂਜੇ ਪਾਸੇ ਜੰਡ ਸਾਹਿਬ, ਵਿਚਾਲੇ ਜੇ ਇਹ ਪਿੰਡ ਰਹਿ ਜਾਂਦਾ ਦੋਸਤੋ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਪਹਿਲਾ ਸੂਆ ਤਾਜੀ ਸੂਈ ਝੋਟੀ ਵਿਕਾਊ ਆ, ਪਿਓਰ ਮੋਹਰਾ ਕੈਟਾਗਰੀ ਚ ਆ ਦੋਸਤੋ। ਤੇ ਸਾਰੀ ਜਾਣਕਾਰੀ ਆਪਾਂ ਲੈ ਕੇ ਬਾਈ ਤੋਂ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਇਹਦੀ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਗੁਰਪ੍ਰੀਤ ਸਿੰਘ ਜੀ, ਪਿੰਡੀ ਬਲੋਚਾ ਪਿੰਡ।
ਠੀਕ ਹੈ ਗੁਰਪ੍ਰੀਤ ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਛਿਹੱਤਰ
ਚੁਰਾਨਵੇਂ ਇੱਕ ਸੌ ਛਿਹੱਤਰ
ਸੋਲਾਂ ਤਿੰਨ ਸੌ ਤੀਹ
ਸੋਲਾਂ ਤਿੰਨ ਸੌ ਤੀਹ।
ਤੀਹ
ਇਹ ਝੋਟੀ ਬਾਈ ਆਪਣੇ ਘਰ ਦੀ ਆ?
ਹਾਂਜੀ ਹਾਂਜੀ।
ਠੀਕ ਹੈ। ਤੇ ਸੀਮਣੇ ਦੇ ਕਿਹੜਾ ਲੱਗਿਆ ਸੀ ਬੱਚਾ, ਕਿਹੜੇ ਸੀਮਨ ਦਾ ਉਹ?
ਬੱਚਾ ਹੈਗਾ ਚੁਰੰਜਾ ਦਸ ਦਾ ਜੀ।
ਚੁਰੰਜਾ ਦਸ ਦਾ। ਤੇ ਆਪ ਦਾ ਕੋਈ ਸੀਮਨ ਦਾ ਪਤਾ, ਆਪ ਕਿਹੜੇ ਸੀਮਨ ਦੀ ਆ?
ਇਹ ਆਪ ਹੈਗੀ ਅਰਜਨ ਦੀ ਜੀ।
ਅਰਜਨ ਦੀ ਹੈ ਜੀ। ਠੀਕ ਆ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ। ਤੇ ਕਿੰਨਾ ਕੁ ਦੁੱਧ ਕੱਢ ਦਿੰਦੀ ਹੈ ਬਾਈ ਹੁਣ?
ਨੌ ਲੀਟਰ ਦੁੱਧ ਹੈਗਾ ਜੀ ਹਾਂਜੀ, ਬੱਚੇ ਨੂੰ ਚੰਘਾ ਕੇ।
ਦੋਨਾਂ ਟਾਈਮਾਂ ਦਾ। ਠੀਕ ਹੈ। ਬੱਚੇ ਨੂੰ ਚੰਘਾ ਕੇ। ਲਓ ਵੀ ਬੱਚੇ ਨੂੰ ਚੰਘਾ ਕੇ ਨੌ ਲੀਟਰ ਦੁੱਧ ਆ। ਤੇ ਥੋੜੀ ਪੂਛ ਛੋਟੀ ਆ ਦੋਸਤੋ ਇਹਦੀ, ਵਿਖਾਵਾਂਗੇ ਤੁਹਾਨੂੰ ਚੰਗੀ ਤਰ੍ਹਾਂ। ਤੇ ਥੋੜੀ ਨਾ ਭਲੂਣ ਆ ਇੱਕ ਪਾਸੇ, ਦੇਖ ਸਕਦੇ ਆ। ਉਰਲਾ ਪਾਸਾ ਥੋੜਾ ਜਿਹਾ, ਅਗਲਾ ਪਿਛਲਾ ਪਾਸਾ ਹੀ ਨਹੀਂ ਮੈਂ, ਤੇ ਪਰਲਾ ਪਾਸਾ ਥੋੜਾ ਜਿਹਾ ਉੱਚਾ ਵਿਖਾਉਂਦੀ ਆ, ਤੇ ਪਰ ਹੈ ਭਲੂਣ ਬਾਈ।
ਦੂਰੋਂ ਦੂਰੋਂ ਵਧੀਆ।
ਦੁੱਧ ਇੱਕੋ ਜਿਹਾ ਬਾਈ ਕਹਿੰਦਾ, ਉਰਲਾ ਪਾਸਾ ਸਾਈਡ ਹੀ ਥੋੜੀ ਜਿਹੀ ਟੇਢੀ ਆ ਭਲੂਣ ਕਰਕੇ, ਤੇ ਵੈਸੇ ਦੁੱਧ ਪੂਰਾ। ਸਿੰਗਾਂ ਦਾ ਸਾਈਜ਼ ਦੇਖ ਲਓ, ਛੋਟਾ ਛੋਟਾ ਸਿੰਗ ਆ, ਗੋਲ ਸਿੰਗ ਦੀ ਆ, ਕੱਦ ਕਾਠ ਬਹੁਤ ਆ ਤੇ ਪਤਲੀ ਚਮੜੀ ਦੀ ਆ। ਬਾਈ ਦੇ ਹੋਰ ਵੀ ਪਸ਼ੂ ਬਹੁਤ ਚੰਗੇ ਆ ਤੇ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ। ਤੇ ਆਹ ਇਹਦੇ ਮਗਰ ਬੱਚਾ ਕੱਟਾ, ਤੇ ਖੋਲ ਕੇ ਬਾਈ ਜੀ ਤੋਰ ਦਿਓ ਮਾੜੀ ਜੀ। ਲੈ ਚੱਲ ਲੈ ਚੱਲ, ਕੋਈ ਨਹੀਂ। ਲਓ ਵੀ ਮਿੱਤਰੋ, ਜੱਜਮੈਂਟ ਤੁਸੀਂ ਕਰਨੀ ਆ। ਹਵਾਨਾ ਇੱਕ ਪਾਸੇ ਥੋੜਾ ਜਿਹਾ ਟੇਢਾ ਵਿਖਾਉਂਦੀ ਆ ਭਲੂਣ ਕਰਕੇ, ਦੇਖ ਸਕਦੇ ਹੋ। ਬਾ ਲੈ ਚੱਲ ਲੈ ਚੱਲ, ਹੌਲੀ ਹੌਲੀ ਤੋਰ ਲੈ। ਉੱਚੇ ਕੱਦ ਡਰਦੀ ਆ ਥੋੜਾ ਜਿਹਾ, ਕੋਈ ਨਹੀਂ, ਆਪਣੇ ਤੋਂ ਉੱਪਰੇ ਬੰਦੇ ਦਾ ਕਰ ਹੀ ਜਾਂਦੇ ਆ ਪਸ਼ੂ। ਪਿੱਠ ਪੁੜਾ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਜੀ। ਨਾ ਅੱਗੇ ਕੀ ਮੁੱਲ ਰੱਖਿਆ ਬਾਈ ਜੀ ਇਹਦਾ?
ਮੁੱਲ ਫੋਨ ਤੇ ਦੱਸ ਦਿਆਂਗੇ।
ਫੋਨ ਤੇ ਦੱਸੋਗੇ?
ਹਾਂਜੀ।
ਲਓ ਵੀ ਮਿੱਤਰੋ, ਜਾਇਜ਼ ਮੁੱਲ ਹੋਊਗਾ ਫੋਨ ਤੇ। ਜਿਹੜੇ ਵੀ ਵੀਰ ਨੂੰ ਇਹ ਝੋਟੀ ਪਸੰਦ ਆਉਂਦੀ ਆ, ਪਹਿਲਾ ਸੂਆ ਸੂਈ ਆ ਤੇ ਚੰਗੇ ਸੀਮਨ ਦੀ ਆ, ਆਪ ਅਰਜਨ ਦੀ ਆ ਜੀ, ਅਰਜਨ ਕੁੰਗੜ ਦੀ ਆ, ਤੇ ਬੱਚਾ ਇਹਦੇ ਮਗਰ ਉਹ ਵੀ ਚੰਗੇ ਸੀਮਨ ਦਾ, ਕੱਦ ਕਾਠ ਬਹੁਤ ਸੋਹਣਾ ਝੋਟੀ ਦਾ।
ਹਾਂਜੀ।
ਥੋੜੀ ਜਿਹੀ ਪੂਛ ਟੁੱਟੀ ਆ ਤੇ ਖੁੱਚਾਂ ਤੋਂ ਬਸ ਖੁੱਚਾਂ ਦੇ ਬਰਾਬਰ ਆਉਂਦੀ ਆ ਪੂਛ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਪਰ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਆ, ਕਾਲ ਤੇ ਗੱਲ ਕਰ ਸਕਦੇ ਆ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ।